Lok Awaz Sukhdev Singh, ਆਪ ਸਭ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਹ ਗੱਲ ਕਰਦੇ ਹਾਂ, ਅੱਜ ਦਾ ਗੱਲ ਦਾ ਵਿਸ਼ਾ ਜਿਹੜਾ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ੍ਰੋਮਣੀ ਅਕਾਲੀਦਲ ਦੇ ਪ੍ਰਧਾਨਗੀ ਤੋਂ ਦਿੱਤੇ ਅਸਤੀਫੇ ਦੇ ਸੰਬੰਧ ਵਿੱਚ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅਸਤੀਫਾ ਦੇ ਕੇ ਸ੍ਰੋਮਣੀ ਅਕਾਲੀਦਲ ਬਾਦਲ ਤੋਂ ਬਹੁਤ ਵਧੀਆ ਕੀਤਾ ਅਤੇ ਹਰ ਤਰ੍ਹਾਂ ਜਿਸ ਤਰ੍ਹਾਂ ਆਮ ਵਿਰੋਧੀ ਪਾਰਟੀਆਂ ਦਾ ਜਿਹੜਾ ਬਾਦਲ ਜੀ 'ਤੇ ਬੜਾ ਤੰਜ ਕੱਸਿਆ ਜਾਂਦਾ ਸੀ, ਅਤੇ ਇਸ ਦੇ ਨਾਲ ਅਸਤੀਫਾ ਦੇਣ ਦੇ ਨਾਲ ਇਕੱਲੀ ਗੱਲ ਨਹੀਂ ਬਣਨੀ। ਗੱਲ ਇੱਥੋਂ ਤੱਕ ਹੈ ਕਿ ਸ੍ਰੋਮਣੀ ਅਕਾਲੀਦਲ ਕਾਰਜਕਾਰਨੀ ਜਿਹੜੀ ਕਮੇਟੀ ਆ, ਜਿਹੜੇ ਪ੍ਰਧਾਨ ਨੇ ਜਾਂ ਸਕੱਤਰ ਨੇ, ਜਿਹੜੀ ਵੀ ਕਮੇਟੀ ਇਹਦੇ ਵਿੱਚ ਕਾਇਮ ਹੈ, ਉਹ ਇਹਦੇ ਵਿੱਚ ਪਰਿਵਾਰਕਵਾਦ ਦਾ ਜਿਹੜਾ ਉਹ ਪਾਸੇ ਰੱਖ ਕੇ ਅਤੇ ਸਮੁੱਚੀ ਉਸ ਕਮੇਟੀ ਦੇ ਵਿੱਚੋਂ ਕਿਸ ਨੂੰ ਪ੍ਰਧਾਨ ਚੁਣਿਆ ਜਾਂਦਾ ਹੈ ਅਤੇ ਉਹਦੇ ਉੱਤੇ ਬਲ ਮਿਲਿਆ ਜਾਏਗਾ। ਅਤੇ ਜੇਕਰ ਕਿਸੇ ਬਾਦਲ ਸਾਹਿਬ ਸੁਖਬੀਰ ਸਿੰਘ ਜੀ ਨੇ ਪਾਸੇ ਹੋ ਲਿਆ ਅਤੇ ਜੇ ਇਸ਼ਾਰਾ ਆਪਣੇ ਕਿਸੇ ਰਿਸ਼ਤੇਦਾਰ ਵੱਲ ਜਾਂ ਕਿਸੇ ਸਗੇ ਸੰਬੰਧੀਆਂ ਵੱਲ ਕਿ ਪ੍ਰਧਾਨਗੀ ਇਹਨਾਂ ਨੂੰ ਦੇ ਛੱਡਿਓ, ਅਤੇ ਲੋਕਾਂ ਦੇ ਅੱਖੀਂ ਜਿਹੜਾ ਘੱਟਾ ਨਾ ਪਾਉਣ ਵਾਲੀ ਗੱਲ ਹੋਵੇ, ਬਲ ਤਾਂ ਹੀ ਮਿਲਣਾ ਹੈ ਸ੍ਰੋਮਣੀ ਅਕਾਲੀਦਲ ਬਾਦਲ ਨੂੰ ਜੇ ਕਿ ਸੁਚੱਜੇ ਢੰਗ ਦੇ ਨਾਲ ਸ੍ਰੋਮਣੀ ਅਕਾਲੀਦਲ ਬਾਦਲ ਦਾ ਪ੍ਰਧਾਨ ਚੁਣਿਆ ਜਾਵੇ। ਤੇ ਲੋਕ ਆਪ ਵਾਲੇ ਵੇਖਣਗੇ ਤੁਹਾਡੇ ਵੱਲ ਕਿ ਤੁਸੀਂ ਪ੍ਰਧਾਨਗੀ ਕਿਸ ਨੂੰ ਦਿੰਦੇ ਹੋ। ਤੁਹਾਡੇ 'ਤੇ ਸਵਾਲ ਹੋਣਗੇ, ਆਮ ਲੋਕਾਂ ਦੀ ਗੱਲ ਹੁੰਦੀ ਆ ਤੁਹਾਡੇ ਚਿਹਤੇ 'ਤੇ, ਸ੍ਰੋਮਣੀ ਅਕਾਲੀਦਲ ਬਾਦਲ ਦੇ ਚਿਹਤੇ ਮੇਰੇ ਵਰਗੇ ਤੇ ਸਾਰੇ ਉਹ ਕਹਿਣਗੇ ਕਿ ਆਹ ਜੀ ਠੀਕ ਆ। ਗੱਲ ਜਿਹੜੀ ਪਬਲਿਕ ਦੇ ਵਿੱਚ ਚੱਲਣੀ ਹੈ, ਜਿਹੜੇ ਆਮ ਲੋਕਾਂ ਦੇ ਵਿੱਚ ਚੱਲਣੀ, ਲੋਕ ਚਰਚਾ ਦੇ ਵਿੱਚ ਚੱਲਣੀ ਆ, ਉਸ ਨੂੰ ਸੋਚਿਆ ਜਾਵੇ, ਸਮਝਿਆ ਜਾਵੇ, ਤਾਂ ਹੀ ਸ੍ਰੋਮਣੀ ਅਕਾਲੀਦਲ ਬਾਦਲ ਨੂੰ ਬਲ ਤਾਂ ਹੀ ਮਿਲੇਗਾ ਜੇ ਕਿਸੇ ਸੁਚੱਜੇ ਢੰਗ ਦੇ ਨਾਲ ਪ੍ਰਧਾਨਗੀ ਕਿਸੇ ਚੰਗੇ ਦੇ ਹੱਥ ਦਿੱਤੀ ਜਾਵੇ। ਤੇ ਕਿਉਂਕਿ ਬਿਨਾਂ ਕਿਸੇ ਪਰਿਵਾਰਵਾਦ ਦੇ ਇਹ ਨਾ ਹੋਵੇ ਕਿ ਸ੍ਰੋਮਣੀ ਅਕਾਲੀਦਲ ਬਾਦਲ ਤੋਂ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਸੁਖਬੀਰ ਸਿੰਘ ਬਾਦਲ ਪਾਸੇ ਹੋ ਗਏ ਆ ਤੇ ਉਹਨਾਂ ਦੇ ਚਹੇਤੇ ਕਿਸੇ ਰਿਸ਼ਤੇਦਾਰਾਂ ਨੂੰ ਆਪਣਾ ਪ੍ਰਧਾਨਗੀ ਸੌਂਪ ਦਿੱਤੀ ਜਾਵੇ, ਤਾਂ ਸਿਰਫ ਗੱਲ ਹੋ ਜਾਂਦੀ ਵੀ ਚਿਹਰਾ ਬਦਲਣ ਦੇ ਨਾਲ। ਅਤੇ ਜਦੋਂ ਬੰਦਾ ਪਾਸੇ ਹੁੰਦਾ, ਠੀਕ ਹੈ ਜੀ। ਉਹਦੇ ਪਿੱਛੇ ਜਦੋਂ ਬੰਦਾ ਚੱਲਦਾ ਨਾ ਸੂਰਜ ਦੀ ਛਾਵੇਂ ਤੇ ਪਰਛਾਵਾਂ, ਚਾਨਣ ਦੀ ਛਾਵੇਂ ਕਿਤੇ ਵੀ ਚੱਲ ਜੇ, ਹਨੇਰਾ ਹੋਵੇ, ਸੂਰਜ ਦੀ ਰੋਸ਼ਨੀ ਹੋਵੇ, ਬਲਬ ਦੀ ਰੋਸ਼ਨੀ ਹੋਵੇ, ਤਾਂ ਉਹ ਪਰਛਾਵਾਂ ਜਿਹੜਾ ਨਾਲ ਨਾਲ ਹੀ ਚੱਲਦਾ। ਕਿਤੇ ਇਹ ਨਾ ਹੋਵੇ ਕਿ ਤੁਸੀਂ ਉਹ ਪਰਛਾਵਾਂ ਜਿਹੜਾ ਵਾ ਆਪ ਰੱਖ ਲਓ ਅਗਲੇ ਤੇ ਉਹ ਪਾਸੇ ਕਰਕੇ ਤੇ ਪਰਛਾਵਾਂ ਜਿਹੜਾ ਉਹ ਨਾਲ ਨਾਲ ਹੀ ਚੱਲਦਾ ਫਿਰੇ, ਕਿ ਕਿਸੇ ਆਪਣੇ ਚਹੇਤੇ ਜਾਂ ਕਿਸੇ ਰਿਸ਼ਤੇਦਾਰ ਨੂੰ ਪ੍ਰਧਾਨਗੀ ਦੇ ਦਿੱਤੀ ਜਾਵੇ। ਤਾਂ ਸ੍ਰੋਮਣੀ ਅਕਾਲੀ ਦਲ ਬਾਦਲ ਅਕਾਲ ਤਖਤ ਸਾਹਿਬ ਜਥੇਦਾਰਾਂ ਦਾ ਮਾਨ ਸਨਮਾਨ ਵੀ ਤਾਂ ਹੀ ਰਹਿੰਦਾ ਕਿ ਜੇਕਰ ਵਾਕਿਆ ਹੀ ਪ੍ਰਧਾਨਗੀ ਜਿਹੜੀ ਆ ਉਹ ਸਮੁੱਚੀ ਜਿਹੜੀ ਸ੍ਰੋਮਣੀ ਅਕਾਲੀ ਦਲ ਬਾਦਲ ਦੀ ਕਮੇਟੀ ਹੈਗੀ ਆ, ਕਾਰਜਕਾਰਨੀ ਕਮੇਟੀ, ਉਹਦੇ ਵਿੱਚੋਂ ਕਿਸ ਨੂੰ ਕਿਸੇ ਸੁਚੱਜੇ ਤੇ ਕਿਸੇ ਵਧੀਆ ਜਾਂ ਜਿਹਨੂੰ ਵੀ ਕਿਸੇ ਨੂੰ ਹੋਰ ਨੂੰ ਇਹ ਚਾਹੁੰਦੇ ਨੇ, ਤਾਂ ਸ੍ਰੋਮਣੀ ਅਕਾਲੀ ਦਲ ਕਾਰਜਕਾਰੀ ਪ੍ਰਧਾਨਗੀ ਤੋਂ ਇਲਾਵਾ ਹੋਰ ਵੀ ਕਿਸੇ ਨੂੰ ਜੋ ਚੰਗਾ ਅਕਾਲੀ ਦਲ ਦਾ ਬਲ ਜਿਹੜਾ ਕਾਇਮ ਕਰ ਸਕਦਾ ਹੋਵੇ, ਉਸ ਨੂੰ ਅੱਗੇ ਲਿਆਂਦਾ ਜਾਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਅਕਾਲੀ ਦਲ ਨੂੰ ਬਾਦਲ ਨੂੰ ਬਲ ਜਿਹੜਾ ਉਹ ਪੂਰਨ ਤੌਰ 'ਤੇ ਮਿਲੇਗਾ। ਪਰ ਜੇਕਰ ਫਿਰ ਲੋਕਾਂ ਦੇ ਅੱਖੇ ਘੱਟਾ ਪਾਉਣ ਵਾਲੀ ਗੱਲ ਕੀਤੀ ਤੇ ਅਕਾਲੀ ਦਲ ਬਾਦਲ ਦਾ ਆ ਜਿਹੜਾ ਥੋੜ੍ਹਾ ਬਹੁਤਾ ਇਹ ਆਧਾਰ ਹੈਗਾ ਸੀ, ਉਹ ਵੀ ਖਤਮ ਹੋ ਜਾਵੇਗਾ, ਜੇਕਰ ਇਹਦੇ ਵਿੱਚ ਫਿਰ ਲੋਕਾਂ ਦੇ ਅੱਖੀਂ ਘੱਟਾ ਪਾਉਣ ਵਾਲੀ ਗੱਲ ਕੀਤੀ ਗਈ। ਘੱਟਾ ਪਾਉਣ ਦਾ ਮਤਲਬ ਵੀ ਜੇ ਤੁਸੀਂ ਆਪਣੇ ਹੀ ਚਹੇਤੇ, ਆਪਣੇ ਹੀ ਵਿਚਾਰਾਂ ਜਾਂ ਆਪਣੀ ਅੰਦਰ ਗੁਪਤ ਮੀਟਿੰਗਾਂ ਦੇ ਆਧਾਰ ਦੇ ਉੱਤੇ ਹੀ ਫਿਰ ਉਹੋ ਜਿਹਾ ਫੈਸਲਾ ਲਿਆ, ਤੇ ਇਹ ਤੁਸੀਂ ਸਭ ਜਾਣਦੇ ਜੇ, ਤੇ ਫਿਰ ਤੁਹਾਡਾ ਉਹਦੇ ਨੂੰ ਮਾੜਾ ਅਸਰ ਹੋਣਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਸ੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਵਾ ਉਹ ਉੱਪਰ ਨਹੀਂ ਉੱਠ ਸਕੇਗਾ, ਇਹ ਦਿਨੋਂ ਦਿਨ ਜਿਹੜਾ ਇਹ ਥੱਲੇ ਹੀ ਦੱਬਿਆ ਜਾਵੇਗਾ। ਇਸ ਕਰਕੇ ਸੋਚ ਤੇ ਸਮਝ ਕੇ ਇਹਨੂੰ ਕਾਇਮ ਕਰਨ ਲਈ, ਇਹਨੂੰ ਇਹਦੀ ਸ਼ਾਖ ਜਿਹੜੀ ਥੱਲੇ ਡਿੱਗੀ ਆ ਉਸ ਨੂੰ ਉੱਪਰ ਲਿਜਾਣ ਵਾਸਤੇ ਚੰਗੇ ਵਧੀਆ ਲੀਡਰ ਦੀ ਜਿਹੜੀ ਆ ਉਹ ਅੱਗੇ ਪ੍ਰਧਾਨਗੀ ਆਵੇ ਤਾਂ ਵਧੀਆ। ਇੱਥੇ ਸਮਾਪਤੀ ਕਰਦੇ ਹਾਂ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ YouTube channel Lok Awaz Sukhdev Singh ਤੇ ਫੋਲੋ ਕਰ ਲਿਓ ਮੇਰੇ ਵੀਰੋ, ਤੇ ਕਮੈਂਟ ਕਰਕੇ ਵੀ ਦੱਸਿਓ ਕਿ ਜੋ ਮੈਂ ਵਿਚਾਰ ਤੇ ਜੋ ਗੱਲਬਾਤ ਕੀਤੀ ਹੈ ਇਹਦੇ ਉੱਤੇ ਆਧਾਰ 'ਤੇ ਚੰਗੀ ਲੱਗੀ ਆ ਜਾਂ ਇਹ ਵਾਕਿਆ ਹੀ ਬਾਦਲ ਸਾਹਿਬ ਜੋ ਸ੍ਰੋਮਣੀ ਅਕਾਲੀ ਦਲ ਪਾਸੇ ਹੋਏ, ਇਹਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਕਮੇਟੀ ਕੀ ਫੈਸਲਾ ਦਿੰਦੀ ਹੈ, ਇਹਦੇ ਉੱਤੇ ਆਪਣੇ ਵਿਚਾਰ ਸਾਰੇ ਕਮੈਂਟ ਕਰਕੇ ਦੱਸਣਾ। ਇਹ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ।